ਇੱਕ ਬੱਚਾ ਕੋਈ ਪੰਘੂੜੇ ਦੇ ਵਿੱਚ ਪਾ ਗਿਆ। ਇਹ ਪੰਘੂੜਾ, ਜਿਸ ਪੰਘੂੜੇ ਦੇ ਵਿੱਚ ਰਾਤ ਫਿਰ ਪ੍ਰਭ ਆਸਰਾ ਸੰਸਥਾ ਨੂੰ ਇਸ ਪੰਘੂੜੇ ਵਿੱਚ ਬੱਚਾ ਮਿਲਿਆ। ਆਸਰਾ ਸੰਸਥਾ ਦੇ ਵੱਲੋਂ ਲਗਾਏ ਗਏ ਸੰਸਥਾ ਦੇ ਬਾਹਰ ਪੰਘੂੜੇ ਦੇ ਵਿੱਚ ਹੁਣ ਤੱਕ ਪੱਚੀ ਤੋਂ ਤੀਹ ਬੱਚੇ ਉਸ ਪੰਘੂੜੇ ਦੇ ਵਿੱਚ ਆ ਚੁੱਕੇ ਨੇ। ਉਸ ਤੋਂ ਬਾਅਦ ਕੀ ਹੋ ਗਿਆ ਭਾਈ ਸਾਹਿਬ ਸਾਡੀ ਇਸ ਸਮਾਜ ਦੇ ਵਿੱਚ ਲੋਕਾਂ ਨੂੰ ਕਿ ਜਿਸ ਮਾਂ ਨੇ ਆਪਣੇ ਬੱਚੇ ਨੂੰ ਆਪਣੇ ਪੇਟ ਤੋਂ ਜਨਮ ਦਿੱਤਾ ਹੋਵੇ, ਉਹ ਇਸ ਤਰੀਕੇ ਨਾਲ ਛੱਡ ਕੇ ਜਾਣਾ?
ਹਾਂ ਹਾਂ ਹੂੰ ਹੂੰ
ਨਹੀਂ ਤਾਂ ਬੱਚੇ ਨੂੰ ਤਾਂ ਮਾਂ ਇੱਕਦਮ ਵੀ ਆਪਣੀ ਅੱਖਾਂ ਤੋਂ ਉਹਲੇ ਨਹੀਂ ਕਰਦੀ।
ਨਹੀਂ ਕਰ ਸਕਦੇ।
ਪਰ ਇੱਕ
ਬਹੁਤ ਹੀ ਚਿੰਤਨ ਦਾ ਵਿਸ਼ਾ ਹੈ, ਬਹੁਤ ਹੀ ਚਿੰਤਾ ਦਾ ਵਿਸ਼ਾ ਹੈ ਇਹਦੇ ਉੱਤੇ।
ਪ੍ਰਭ ਆਸਰਾ ਸੰਸਥਾ ਦੇ ਵੱਲੋਂ ਲਗਾਏ ਗਏ ਸੰਸਥਾ ਦੇ ਬਾਹਰ ਪੰਘੂੜੇ ਦੇ ਵਿੱਚ ਹੁਣ ਤੱਕ ਪੱਚੀ ਤੋਂ ਤੀਹ ਬੱਚੇ ਉਸ ਪੰਘੂੜੇ ਦੇ ਵਿੱਚ ਆ ਚੁੱਕੇ ਨੇ। ਉਸ ਤੋਂ ਬਾਅਦ ਬੱਚਿਆਂ ਦੀ ਸਿਹਤ ਦਾ ਖਿਆਲ ਰੱਖਿਆ ਜਾਂਦਾ ਹੈ, ਪਰਵਰਿਸ਼ ਕੀਤੀ ਜਾਂਦੀ ਹੈ। ਇਸ ਨੂੰ ਲੈ ਕੇ ਰਾਤ ਵੀ ਇੱਕ ਬੱਚਾ ਕੋਈ ਪੰਘੂੜੇ ਦੇ ਵਿੱਚ ਪਾ ਗਿਆ। ਇਹ ਪੰਘੂੜਾ, ਜਿਸ ਪੰਘੂੜੇ ਦੇ ਵਿੱਚ ਰਾਤ ਫਿਰ ਪ੍ਰਭ ਆਸਰਾ ਸੰਸਥਾ ਨੂੰ ਇਸ ਪੰਘੂੜੇ ਵਿੱਚ ਬੱਚਾ ਮਿਲਿਆ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਪ੍ਰਭ ਆਸਰਾ ਸੰਸਥਾ ਬਹੁਤ ਵੱਡੀ ਸੰਸਥਾ ਹੁਣ ਪੂਰੇ ਵਰਲਡ ਲੈਵਲ ਤੇ ਬਣਦੀ ਜਾ ਰਹੀ ਹੈ, ਕਿਉਂਕਿ ਤੁਸੀਂ ਹੜ੍ਹਾਂ ਦੇ ਵਿੱਚ ਭਾਵੇਂ ਭੁਚਾਲ ਆਵੇ, ਭਾਵੇਂ ਕੋਈ ਹੋਰ ਤਰੀਕੇ ਦੀ ਮਦਦ ਵੀ ਹੋਵੇ, ਤਾਂ ਇਲਾਕੇ ਦੇ ਵਿੱਚ ਵੀ ਲਗਾਤਾਰ ਵਿਚਰ ਰਹੇ ਹੋ। ਪਰ ਇਹ ਜਿਹੜਾ ਪੰਘੂੜਾ ਲਗਾਇਆ ਹੋਇਆ ਜੀ, ਇਸ ਪੰਘੂੜੇ ਰਾਹੀਂ ਵੀ ਬਹੁਤ ਵੱਡੀ ਸੇਵਾ ਤੁਹਾਡੀ ਦੁਨੀਆ ਭਰ 'ਚ ਜਾ ਰਹੀ ਹੈ।
ਹੂੰ
ਤਾਂ ਰਾਤ ਦੱਸਿਆ ਜਾ ਰਿਹਾ ਕਿ ਇਸ ਪੰਘੂੜੇ ਦੇ ਵਿੱਚ ਕੋਈ ਬੱਚਾ ਪਾ ਗਿਆ ਜੀ, ਉਸ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿ ਆਖਰ ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਦੇ ਵਿੱਚ ਬੱਚਾ ਅ, ਮੌਜੂਦ ਹੈ, ਜਾਂ ਕਿਵੇਂ ਇਹ ਪੂਰਾ ਸਿਸਟਮ ਹੁੰਦਾ ਸਾਰਾ?
ਹਾਂ, ਨਹੀਂ, ਨੈਚੁਰਲੀ ਇਹ ਪੰਘੂੜਾ ਜਿਹੜਾ ਲਗਾਇਆ ਸੀ, ਉਹ ਇਹ ਹਾਲਾਤ ਦੇਖ ਕੇ ਹੀ ਲਗਾਇਆ ਸੀ ਕਿ ਬੱਚੇ ਬਾਹਰ ਝਾੜੀਆਂ ਚੋਂ ਜਦੋਂ ਮਿਲੇ, ਬਾਹਰ ਡਸਟਬਿਨਾਂ ਚੋਂ ਮਿਲੇ, ਕੂੜਿਆਂ ਦੇ ਢੇਰਾਂ ਤੋਂ ਦੇਖੇ ਗਏ।
ਹੂੰ
ਫਿਰ ਜਦੋਂ ਇਹ ਚੀਜ਼ਾਂ ਸਾਹਮਣੇ ਸਾਡੇ ਆਈਆਂ, ਉੱਥੋਂ ਵੀ ਬੱਚੇ ਲੈ ਕੇ ਆਏ ਤੇ ਬੱਚੇ ਦੀ ਹਾਲਤ ਜਿਹੜੀ ਹੈ ਉਹ ਮਤਲਬ ਦੱਸਣਯੋਗ ਨਹੀਂ ਸੀ ਜਿਹੋ ਜਿਹੇ ਬੱਚੇ ਸਾਨੂੰ ਪਹਿਲਾਂ ਮਿਲੇ ਸੀ। ਫਿਰ ਉਹਨਾਂ ਹਾਲਾਤਾਂ ਨੂੰ ਦੇਖ ਕੇ ਫਿਰ ਅਸੀਂ ਇੱਥੇ ਕ੍ਰੈਡਲ ਲਾਇਆ ਸੀ ਵੀ ਲਾਈਕ ਇਹਦੇ ਵਿੱਚ ਵੀ ਤੁਸੀਂ ਇੱਕ ਤਾਂ ਭਰੂਣ ਹੱਤਿਆ ਜਿਹੜੀ ਹੈ, ਵੀ ਜੇ ਪਰਮਾਤਮਾ ਨੇ ਜਿਹੜਾ ਜੀਵ ਭੇਜਿਆ, ਪਤਾ ਨਹੀਂ ਪਰਮਾਤਮਾ ਨੇ ਉਹਦੇ ਕੋਲੋਂ ਕੀ ਕੁਛ ਕਰਾਉਣਾ ਹੁੰਦਾ ਇਸ ਦੁਨੀਆ ਦੇ ਉੱਤੇ, ਤੇ ਵੀ ਉਹਨੂੰ ਜ਼ਿੰਦਗੀ ਜੀਣ ਦਾ ਮੌਕਾ ਇੱਥੇ ਮਿਲਣਾ ਚਾਹੀਦਾ ਹੈ, ਉਹਦੇ ਉੱਤੇ ਜ਼ੁਲਮ ਨਹੀਂ ਹੋਣਾ ਚਾਹੀਦਾ ਇਸ ਤਰੀਕੇ ਨਾਲ।
ਹੂੰ
ਵੀ ਭਰੂਣ ਹੱਤਿਆ ਨਾ ਕਰੋ, ਪੰਘੂੜਾ ਯੂਜ਼ ਕਰ ਲਓ ਤੇ ਤੁਸੀਂ ਮਤਲਬ ਜਿਹੜਾ ਬਾਹਰ ਝਾੜੀਆਂ ਦੇ ਵਿੱਚ ਜਾਂ ਡਸਟਬਿਨਾਂ ਵਿੱਚ ਨਾ ਪਾਇਓ ਬੱਚਾ। ਤੁਸੀਂ ਜੇ ਮਜਬੂਰੀ ਬਣ ਗਈ ਤੁਹਾਡੀ ਤਾਂ ਫਿਰ ਤੁਸੀਂ ਇਸ ਪੰਘੂੜੇ ਦੇ ਵਿੱਚ ਬੱਚੇ ਨੂੰ ਪਾਉਣਾ ਹੈ ਵੀ ਇਹਦੇ ਵਿੱਚ ਤੁਹਾਡੀ ਜਿਹੜੀ ਪਹਿਚਾਣ ਹੈ ਉਹ ਗੁਪਤ ਰੱਖੀ ਜਾਊਗੀ, ਕੋਈ ਕੈਮਰਾ ਨਹੀਂ ਲੱਗਿਆ ਹੋਇਆ ਤੇ ਕੋਈ ਲਾਈਕ ਸਿਕਿਉਰਿਟੀ ਗਾਰਡ ਨਹੀਂ ਉਹਨਾਂ ਨੂੰ ਪੁੱਛ ਸਕਦਾ, ਬਲਕਿ ਸਾਈਡ ਤੇ ਹੋ ਜਾਊਗਾ ਸਪੈਸ਼ਲ ਸਿਕਿਉਰਿਟੀ ਗਾਰਡ ਇੱਥੇ।
ਹੂੰ
ਇਹਦੇ ਵਿੱਚ ਇੱਕ ਸਿਸਟਮ ਲੱਗਿਆ ਹੋਇਆ ਕਿ ਜਿਹਦੇ ਜਿਹਦੇ ਵਿੱਚ, ਹਾਂਜੀ, ਤੇ ਜਿਹੜੀ ਇੰਡੀਕੇਸ਼ਨ ਜਦੇ ਮਿਲ ਜਾਂਦੀ ਹੈ, ਪਰ ਸਪੈਸ਼ਲ ਇਸ ਗੇਟ ਦੇ ਉੱਤੇ ਜਿਹੜਾ ਸਿਕਿਉਰਿਟੀ ਗਾਰਡ ਹੁੰਦਾ ਹੈ।
ਕੋਈ ਕੋਈ ਅਲਾਰਮ ਵਗੈਰਾ ਲੱਗਿਆ? ਹੂੰ
ਤੇ ਮਤਲਬ ਇਸੇ ਚੀਜ਼ ਨੂੰ ਧਿਆਨ 'ਚ ਰੱਖ ਕੇ ਕਿ ਤਾਂ ਕਿ ਜਿਹੜਾ ਬੱਚਾ ਹੈਗਾ ਉਹਨੂੰ ਬਾਹਰ ਜੋ ਜੋ ਉਹਦੇ ਨਾਲ ਅਸੀਂ ਹਾਲਾਤ ਦੇਖੇ ਸੀ, ਜਾਨਵਰਾਂ ਤੱਕ ਜਿਹੜਾ ਹੈਗਾ ਉਸ ਬੱਚੇ ਨੂੰ ਜਿਹੜੇ ਸੀ ਨੋਚਦੇ ਸੀ, ਤੇ ਵੀ ਇਹ ਹਾਲਾਤ ਨਾ ਕਿਤੇ ਉਸ ਬੱਚੇ ਪਿਆਰੇ ਨਾਲ ਬਣਨ ਜਿਹੜਾ ਬੱਚਾ ਉਸ ਪਰਮਾਤਮਾ ਨੇ ਦੁਨੀਆ ਤੇ ਭੇਜਿਆ।
ਹੂੰ ਹੂੰ ਹੂੰ
ਤੇ ਇਹ ਜਦੋਂ ਸਾਨੂੰ ਪਤਾ ਲੱਗਿਆ ਰਾਤ ਨੂੰ ਇੱਕਦਮ, ਤੇ ਜਿਹੜੀ ਪਹਿਲੀ ਬੱਚੀ ਆਈ ਹੈ ਇੱਕ, ਉਹ ਤਾਂ ਦੋ ਕੁ ਮਹੀਨੇ ਦੀ, ਦੋ ਮਹੀਨੇ ਤੋਂ ਘੱਟ ਹੀ ਹੈ ਵੈਸੇ।
ਇੱਕ ਹਫ਼ਤੇ 'ਚ ਦੋ ਬੱਚੇ ਦੱਸਿਆ ਜਾ ਰਿਹਾ ਕਿ ਆ ਗਏ ਨੇ।
ਹਾਂਜੀ, ਆ ਜਿਹੜਾ ਦੂਜਾ ਹੈ, ਪਹਿਲੀ ਬੇਟੀ ਸੀ, ਇਹ ਬੇਟਾ, ਤੇ ਇਹ ਇਹਦੀ ਲਗਭਗ ਚਾਰ ਕੁ ਮਹੀਨੇ ਦੇ ਲਗਭਗ ਦੱਸਦੇ ਆ ਏਜ ਡਾਕਟਰ।
ਹੂੰ ਹੂੰ ਤੰਦਰੁਸਤ ਹੈ ਬੱਚਾ ਪੂਰਾ ਜੀ?
ਤੇ ਉਹ ਪ੍ਰੋ ਉਹ ਸਾਰਾ ਤੁਹਾਨੂੰ ਪਤਾ ਵੀ ਥੋਰੋਲੀ ਚੈੱਕਅਪ ਹੁੰਦਾ ਹੈ ਜੇ ਹਸਪੀਟਲ ਦੇ ਵਿੱਚ ਸਾਰਾ ਕੁਝ ਉਹਨਾਂ ਦਾ ਚੈੱਕਅਪ ਹੋ ਰਿਹਾ ਹੈਗਾ।
ਹੂੰ ਹਾਂਜੀ।
ਤੇ ਉਹਦੇ ਵਿੱਚ ਮਤਲਬ ਇਹ ਇਹ ਜਿਹੜੇ ਬੱਚੇ ਨਾਲ ਦੀ ਨਾਲ ਅਸੀਂ ਸੇਮ ਟਾਈਮ ਹੀ ਹਸਪੀਟਲ ਸ਼ਿਫਟ ਕਰ ਦਿੰਦੇ ਹਾਂ, ਸੰਬੰਧਿਤ ਮਹਿਕਮੇ ਨੂੰ ਇਨਫੋਰਮ ਕਰ ਦਿੰਦੇ ਹਾਂ, ਤੇ ਉਹ ਬੱਚਾ ਜਿਹੜਾ ਪ੍ਰਭ ਆਸਰਾ ਦਾ ਇੱਕ ਪਰਿਵਾਰ, ਜਿਹੜਾ ਪਰਿਵਾਰ ਦਾ ਮੈਂਬਰ, ਉਸੇ ਵੇਲੇ ਉਹਦੇ ਲਈ ਜਿਹੜੀਆਂ ਨਰਸਾਂ ਹੈਗੀਆਂ, ਉਹਦੇ ਲਈ ਇੱਕ ਜੀ ਡੀ ਏ ਹੈ, ਜੋ ਚੀਜ਼ ਚਾਹੀਦੀ ਹੁੰਦੀ ਹੈ, ਬੱਚੇ ਦੀ ਲੋੜ ਹੁੰਦੀ ਹੈ, ਸੇਮ ਟਾਈਮ ਤੇ ਉਹਨਾਂ ਨੂੰ ਨਾਲ ਦੀ ਨਾਲ ਕਮਰਾ, ਨਾਲ ਦੀ ਨਾਲ ਸਾਰਾ ਕੁਝ।
ਹੂੰ ਜਦੋਂ ਬੱਚਾ ਇਹਦੇ 'ਚ ਕੋਈ ਪਾ ਜਾਂਦਾ ਬੰਦਾ, ਜਿੱਦਾਂ ਤੁਸੀਂ ਕਿਹਾ ਕੈਮਰੇ ਵੀ ਬਾਹਰ ਨਹੀਂ ਲੱਗੇ ਹੋਏ, ਸਿਕਿਉਰਿਟੀ ਗਾਰਡ ਕੋਈ ਨਹੀਂ ਪੁੱਛੇਗਾ, ਫਿਰ ਇਹਦੇ 'ਚ ਬੱਚਾ ਪੈ ਗਿਆ, ਮੰਨ ਲਓ ਕਿ ਰਾਤ ਨੂੰ ਦੋ ਵਜੇ ਕੋਈ ਪਾ ਗਿਆ ਰਾਤ ਨੂੰ, ਫਿਰ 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 ਤੁਹਾਡੇ ਕੋਲ ਕਿਵੇਂ ਮੈਸੇਜ ਕੋਈ ਅੰਦਰ ਜਾ?
ਹਾਂ ਹਾਂ, ਪਾ ਕੇ ਹੀ ਗਿਆ ਤਿੰਨ ਵਜੇ ਆ। ਮੈਂ ਕਿਹਾ ਆਹ ਸਿਕਿਉਰਿਟੀ ਗਾਰਡ ਮੂਹਰੇ ਤਾਂ ਹੁੰਦਾ।
ਅੱਛਾ ਜੀ, ਪਰ ਉਹਨਾਂ ਨੂੰ ਕੁਛ ਨਹੀਂ ਪੁੱਛੇਗਾ ਜਿਹੜਾ ਬੰਦਾ ਪਾ ਕੇ ਜਾ ਰਿਹਾ?
ਹਾਂ, ਨਹੀਂ ਪੁੱਛੇਗਾ, ਜੇ ਪੁੱਛੇਗਾ ਤੇ ਫਿਰ ਤੇ ਉਹ ਵਿਚਾਰਿਆਂ ਨੇ ਡਰਦਿਆਂ ਨੇ ਪਾਉਣਾ ਹੀ ਨਹੀਂ।
ਹਾਂ।
ਹੁਣ ਕਈ ਸੱਜਣ ਮਹਿਸੂਸ ਕਰਦੇ ਹੋਣਗੇ ਵੀ ਇਹ ਇਹ ਤਾਂ ਫਿਰ ਬੁਰਾਈ ਪ੍ਰਮੋਟ ਹੋ ਜੂਗੀ, ਸਤਿਕਾਰਯੋਗ ਸੱਜਣ ਸੋਚਦੇ ਹੋਣਗੇ।
ਹੂੰ ਹੂੰ
ਮੈਂ ਫਿਰ ਬੇਨਤੀ ਕਰਦਾ ਵੀ ਇਹ ਚੀਜ਼ ਹੈ ਬਹੁਤ ਵੱਡੀ, ਇੱਕ ਸਵਾਲ ਖੜੇ ਕਰਦੀ ਹੈ ਸਾਡੇ ਇਨਸਾਨੀਅਤ ਦੇ ਉੱਤੇ। ਪਰ ਮੈਂ ਇਹ ਕਹਿੰਦਾ ਹੈ ਵੀ ਫਿਰ ਉਹਨਾਂ ਨੇ ਬਾਹਰ ਕਿਤੇ ਡਸਟਬਿਨ 'ਚ ਪਾ ਜਾਣਾ।
ਹੂੰ
ਇਸ ਕਰਕੇ ਮੈਂ ਬੇਨਤੀ ਕਰਦਾ ਵੀ ਇਹ ਫੈਸਲਾ ਲੈਣ ਲੱਗੇ ਸੌ ਵਾਰ ਸੋਚੋ। ਜੇ ਕੋਈ ਐਡੀ ਵੱਡੀ ਮਜਬੂਰੀ ਬਣੀ ਗਈ ਹੈ ਤਾਂ ਫਿਰ ਤੁਸੀਂ ਬੱਚੇ ਨੂੰ ਝਾੜੀਆਂ 'ਚ ਨਾ ਗੇਰਿਓ, ਬਾਹਰ ਕਿਤੇ ਢੇਰਾਂ 'ਤੇ ਨਾ ਗੇਰਿਓ ਤੇ ਬਾਹਰ ਕਿਤੇ ਡਸਟਬਿਨ 'ਚ ਨਾ ਪਾਇਓ, ਫਿਰ ਤੁਸੀਂ ਇੱਥੇ ਪਾ ਦਿਓ। ਤੁਹਾਡੇ 'ਤੇ ਕੋਈ ਵੀ ਤੁਹਾਡੀ ਪਹਿਚਾਣ ਜਿਹੜੀ ਹੈਗੀ ਹੈ ਕਿਸੇ ਨੂੰ ਉਹ ਕੋਈ ਵੀ ਨਹੀਂ ਲੀਕ ਹੁੰਦੀ, ਨਹੀਂ ਦੱਸੀ ਜਾਂਦੀ, ਤੇ ਨਾ ਹੀ ਉਹ ਨੋਟ ਕੀਤੀ ਜਾਂਦੀ ਹੈ, ਤੇ ਨਾ ਹੀ ਕੋਈ ਕੈਮਰਾ ਲੱਗਿਆ ਹੋਇਆ ਹੈਗਾ।
ਹੂੰ
ਇਸ ਕਰਕੇ ਮੈਂ ਬਾਰ-ਬਾਰ,
ਅੰਦਰ ਕੋਈ ਅਲਾਰਮ ਵੀ ਲੱਗਿਆ ਭਾਈ ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਕੋਈ ਅੰਦਰ ਹੀ ਪਰਮਿਸ਼ਨ ਮਿਲ ਜਾਂਦੀ ਹੈ ਕਿ ਇਹ ਬੱਚਾ ਕੋਈ ਪੈ ਗਿਆ, ਜਾਂ ਉਸ ਤੋਂ ਬਾਅਦ ਕੋਈ ਅਲਾਰਮ ਵੱਜਦਾ ਹੋਵੇ?
ਹਾਂ, ਅਲਾਰਮ ਸਭ ਤੋਂ ਵੱਡਾ ਤਾਂ ਸਿਕਿਉਰਿਟੀ ਗਾਰਡ ਦਾ ਹੁੰਦਾ, ਪਰ ਅਦਰਵਾਈਜ਼ ਆਹ ਸਿਸਟਮ ਜਿਹੜਾ ਲੱਗਿਆ ਹੋਇਆ ਤੇ ਇਹ ਇਹ ਚੀਜ਼ ਨਾਲ, ਹਾਂ, ਜੇ ਲੋਕੇਸ਼ਨਾਂ ਹੁੰਦੀਆਂ ਅੰਦਰ ਤੇ ਉਹ ਤੇ ਵੱਜ ਜਾਂਦਾ ਹੈਗਾ, ਤੇ ਮਤਲਬ ਬੱਚਾ ਜਿਹੜਾ ਹੈਗਾ ਨਾਲ ਦੀ ਨਾਲ ਫਿਰ ਉਹਨੂੰ ਸੰਭਾਲਿਆ ਜਾਂਦਾ ਹੈਗਾ।
ਹੂੰ ਇਹ ਦਿਖਾ ਦਿਓ। ਅੱਛਾ, ਇਹ ਅਲਾਰਮ ਵੱਜ ਜਾਏਗਾ ਅੰਦਰ। ਹੂੰ ਠੀਕ ਹੈ। ਹੂੰ ਹੂੰ
ਤੇ ਉਹ ਤਾਂ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ, ਸੰਗਤ ਦੇ ਸਹਿਯੋਗ ਨਾਲ ਜਿਹੜਾ ਹੈਗਾ ਆਪਣਾ ਫਰਜ਼ ਜਿਹੜਾ ਹੈਗਾ, ਸਾਡੀ ਡਿਊਟੀ ਜਿਹੜੀ ਬਣਦੀ ਹੈ, ਉਹ ਪਿਆਰਾ ਬੱਚਾ ਜਿਹੜਾ ਹੁੰਦਾ, ਜਿਹੜਾ ਆਉਂਦਾ ਹੈਗਾ, ਤੇ ਉਹਨੂੰ ਹੋਰ ਤਾਂ ਕੋਈ ਕਮੀ ਕਿਸੇ ਚੀਜ਼ ਦੀ ਨਹੀਂ, ਪਰ ਜਿਹੜੇ ਇਹ ਹਾਲਾਤ ਬਣਦੇ ਜਾ ਰਹੇ ਹੈਗੇ ਆ ਬਹੁਤ ਤਰ੍ਹਾਂ ਦੇ, ਫਿਰ ਤੁਹਾਨੂੰ ਪਤਾ ਹੀ ਹੈ ਇਹ ਬੱਚੇ ਅਡੋਪਸ਼ਨ ਦੇ ਲਈ ਨਾਲ ਦੀ ਨਾਲ ਜਿਹੜੇ ਹੁੰਦੇ ਆ ਉਸ ਚੈਨਲ ਦੇ ਵਿੱਚ ਪੈ ਜਾਂਦੇ ਆ। ਜਿਨ੍ਹਾਂ ਨੇ ਇਸ਼ੂਲੈਸ ਕਪਲ ਜਿਹੜੇ ਹੁੰਦੇ ਆ, ਉਹਨਾਂ ਨੇ ਜਿਹੜੀ ਗੌਰਮੈਂਟ ਦਾ ਜੋ ਪ੍ਰੋਸੀਜਰ ਹੈਗਾ ਨਾ, ਜਿਵੇਂ ਕਾਰਾ ਉਹਨਾਂ ਦਾ ਵੈਬ ਪੋਰਟਲ ਬਣਿਆ ਹੋਇਆ ਆਪਣਾ ਇੰਡੀਆ ਦਾ, ਉਹਦੇ ਉੱਤੇ ਜਿਹਨਾਂ ਨੇ ਰਜਿਸਟ੍ਰੇਸ਼ਨ ਕਰਾਈ ਹੁੰਦੀ ਹੈ, ਕਿਊ 'ਚ ਲੱਗੇ ਹੁੰਦੇ ਆ, ਤੇ ਉਹ ਫਿਰ ਸਿਸਟਮ ਦੇ ਮੁਤਾਬਕ ਸਾਡਾ ਬੱਚਾ ਜਿਵੇਂ ਨਾਲ ਦੀ ਨਾਲ ਅਸੀਂ ਈਮੇਲ ਕਰ ਦੇਣੀ, ਤੇ ਉਹ ਉਹਨਾਂ ਦੇ ਕੋਲ ਮੈਸੇਜ ਜਿਹੜੇ ਬੰਦੇ ਅੱਗੇ ਵੇਟ ਵੇਟਿੰਗ 'ਚ ਹੁੰਦੇ ਆ ਤੇ ਉਹਨਾਂ ਕੋਲ ਮੈਸੇਜ ਚਲੇ ਜਾਂਦਾ ਤੇ ਐਜ਼ ਪਰ ਲਾਅ ਜਿਹੜਾ ਇੰਡੀਆ ਦਾ ਐਕਟ ਹੈਗਾ ਅਡਾਪਸ਼ਨ ਦਾ, ਉਹਦੇ ਤੋਂ ਐਕਟ।
ਹੂੰ ਹੂੰ ਅੱਛਾ, ਹੁਣ ਤੱਕ ਜਿਸ ਤਰ੍ਹਾਂ ਪੱਚੀ ਤੋਂ ਤੀਹ ਬੱਚੇ ਇਸ ਪੰਘੂੜੇ 'ਚ ਆ ਚੁੱਕੇ ਤੁਹਾਡੇ ਪ੍ਰਭ ਆਸਰਾ ਸੰਸਥਾ ਕੋਲ?
ਪੰਘੂੜੇ 'ਚ ਆ ਚੁੱਕੇ, ਨਾਲਿਆਂ ਤੇ ਪਏ ਸੀ, ਅਲੱਗ-ਅਲੱਗ ਥੱਲੇ ਵੀ ਪਾ ਗਏ, ਬੜੇ ਅਲੱਗ-ਅਲੱਗ ਤਰ੍ਹਾਂ ਦੇ ਹਾਲਾਤ ਜਿਹੜੇ ਆ।
ਅੱਛਾ, ਉਹ ਵੀ ਚੱਕ ਅੱਛਾ ਜੀ। ਪਰ ਕੀ ਹੋ ਗਿਆ ਭਾਈ ਸਾਹਿਬ ਸਾਡੀ ਇਸ ਸਮਾਜ ਦੇ ਵਿੱਚ ਲੋਕਾਂ ਨੂੰ ਕਿ ਜਿਸ ਮਾਂ ਨੇ ਆਪਣੇ ਬੱਚੇ ਨੂੰ ਆਪਣੇ ਪੇਟ ਤੋਂ ਜਨਮ ਦਿੱਤਾ ਹੋਵੇ, ਉਹ ਇਸ ਤਰੀਕੇ ਨਾਲ ਛੱਡ ਕੇ ਜਾਣਾ? ਨਹੀਂ ਤਾਂ ਬੱਚੇ ਨੂੰ ਤਾਂ ਮਾਂ ਇੱਕਦਮ ਵੀ ਆਪਣੀ ਅੱਖਾਂ ਤੋਂ ਉਹਲੇ ਨਹੀਂ ਕਰਦੀ, ਪਰ ਇੱਕ ਮਾਂ ਛੱਡ ਕੇ ਸਦਾ ਵਾਸਤੇ ਚਲੇ ਜਾਣਾ, ਕੀ ਹੋ ਗਿਆ ਸਮਾਜ ਨੂੰ?
ਨਹੀਂ ਕਰ ਮੈਂ ਇਹ ਕਹਿ ਰਿਹਾ ਵੀ ਇਹ ਬਹੁਤ ਬਹੁਤ ਹੀ ਚਿੰਤਨ ਦਾ ਵਿਸ਼ਾ ਹੈ, ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਇਹਦੇ ਉੱਤੇ ਵਿਚਾਰ ਹੋਣੀ ਚਾਹੀਦੀ ਹੈ ਵੀ ਸਾਡੇ ਅੰਦਰ ਇਨਸਾਨੀਅਤ ਕਿਸ ਹੱਦ ਤੱਕ ਖਤਮ ਹੁੰਦੀ ਜਾ ਰਹੀ ਹੈ, ਅਸੀਂ ਕਿੰਨੇ ਕਮਜ਼ੋਰ ਹੁੰਦੇ ਜਾ ਰਹੇ ਹਾਂ ਵੀ ਅਸੀਂ ਆਪਣੇ ਪਰਿਵਾਰ, ਆਪਣੇ ਬੱਚਿਆਂ ਪ੍ਰਤੀ, ਆਪਣੇ ਬਜ਼ੁਰਗਾਂ ਪ੍ਰਤੀ। ਪ੍ਰਭ ਆਸਰਾ ਸੰਸਥਾ ਦਾ ਮਿਸ਼ਨ ਇਦਾਂ ਦਾ ਹੀ ਹੈ ਵੀ ਭੈਣ ਭਰਾਵਾਂ ਪ੍ਰਤੀ ਤੇ ਖਾਸ ਹੋਣ ਕਰਕੇ ਜਿਹੜੀ ਬੱਚਿਆਂ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਜਨਮ ਦੇਣ ਤੋਂ ਬਾਅਦ ਜਿਹੜੀ ਮਾਂ ਜਾਨ ਕਹਿੰਦੀ ਹੈ ਵੀ ਮੇਰੀ ਜਾਨ ਚਲੀ ਜਾਵੇ ਭਾਵੇਂ ਕੁਝ ਵੀ ਹੋ ਜਾਏ, ਬੱਚੇ ਨੂੰ ਕੁਝ ਨਾ ਹੋਵੇ, ਵੀ ਅਸੀਂ ਇੰਨੇ ਕਮਜ਼ੋਰ ਜਿਹੜੇ ਹੁੰਦੇ ਜਾ ਰਹੇ ਹਾਂ, ਸਾਡੇ ਆਉਣ ਵਾਲਾ ਸਮਾਜ ਹੋਰ ਕਿੰਨਾ ਖਤਰਨਾਕ ਹੋਊਗਾ, ਕਿੰਨੀ ਸਾਡੇ ਅੰਦਰ ਇਨਸਾਨੀਅਤ ਖਤਮ ਹੋ ਜਾਏਗੀ, ਕਿੰਨੀ ਹੋ ਚੁੱਕੀ ਹੈ, ਕੀ ਕਾਰਨ ਹੈ?
ਹੂੰ ਹੂੰ
ਮੈਂ ਫਿਰ ਉਹੀ ਕਹਿੰਦਾ ਵੀ ਕੀ ਮਹਿੰਗਾਈ ਹੈ?
ਹੂੰ।
ਸਵਾਲ ਖੜਾ, ਕਹਿੰਦੇ ਮਹਿੰਗਾਈ, ਬੱਚਿਆਂ ਦੀ ਪਰਵਰਿਸ਼ ਕਰਨੀ ਬੜੀ ਔਖੀ ਹੈ।
ਹੂੰ
ਯਾਰ, ਬੱਚਿਆਂ ਦੀ ਪਰਵਰਿਸ਼ ਜਿਸ ਵੇਲੇ ਅਸੀਂ ਮਤਲਬ ਇੱਕ ਪਲਾਨ ਕਰਦੇ ਹਾਂ ਕਿ ਬੱਚੇ ਨੇ ਆਉਣਾ ਹੀ ਹੈ ਇਸ ਧਰਤੀ ਦੇ ਉੱਤੇ, ਤੇ ਫਿਰ ਉਸ ਦੇ ਵਿੱਚ ਬੱਚੇ ਲਈ ਅਸੀਂ ਕੀ, ਆਪਣੇ ਲਈ ਸਾਡੇ ਕੋਲ ਸਭ ਕੁਝ ਹੈਗਾ ਹੈ, ਕਿ ਬੱਚੇ ਲਈ ਨਹੀਂ ਹੈਗਾ?
ਹੂੰ ਹੂੰ
ਤੇ ਕੀ ਸਵਾਲ ਮਤਲਬ ਉਹੀ ਹੈ ਨਾ ਵੀ ਕਿਹੜਾ ਤੁਹਾਡੇ ਤੇ ਪ੍ਰੈਸ਼ਰ ਹੈ, ਕਿਹੜੀਆਂ ਤੁਸੀਂ ਮਰਿਆਦਾਵਾਂ ਨੂੰ ਫੋਲੋ ਨਹੀਂ ਕਰ ਸਕੇ ਤੇ ਕਿਹੜੇ ਤੁਹਾਡੇ ਪ੍ਰੈਸ਼ਰ ਇੰਨੇ ਪੈ ਗਏ ਕਿ ਮਤਲਬ ਇੱਕ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਇਹ ਚੀਜ਼ਾਂ ਇਦਾਂ ਕਰਨੀਆਂ ਪੈ ਰਹੀਆਂ। ਇਹਦੇ ਜੇਕਰ ਇਸ ਫੈਸਲੇ ਤੇ ਸਾਨੂੰ ਪਹੁੰਚਣਾ ਪੈ ਰਿਹਾ ਵੀ ਅੰਦਰਲੀ ਜ਼ਮੀਰ ਜਿਹੜੀ ਹੈ ਸਾਨੂੰ ਉਹ ਨਹੀਂ ਰੋਕ ਪਾ ਰਹੀ, ਇਹਦਾ ਮਤਲਬ ਜ਼ਮੀਰ ਸਾਡੀ ਕਿੰਨੀ ਕਮਜ਼ੋਰ ਹੋ ਚੁੱਕੀ ਹੈ, ਸਾਡਾ ਅੰਦਰਲਾ ਇਨਸਾਨ ਕਿੰਨਾ ਖਤਮ ਹੋ ਚੁੱਕਿਆ ਹੈ ਤੇ ਫਿਰ ਕਿੰਨਾ ਖਤਰਨਾਕ ਬਣ ਗਿਆ ਇਨਸਾਨ। ਇਸ ਕਰਕੇ ਸਾਨੂੰ ਇਨਵਾਇਰਨਮੈਂਟ, ਮੈਂ ਮਾਂ-ਬਾਪ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਬੱਚਿਆਂ ਨੂੰ ਅਫਸਰ ਬਣਾਉਣ ਦੀ ਬਹੁਤ, ਜਿਹੜੀ ਆਪਾਂ ਗੱਲ ਸਿੱਖਿਆ ਦੀ ਕਰਦੇ ਹਾਂ ਨਾ, ਵੀ ਸਿੱਖਿਆ ਦੇਣ ਤੋਂ ਪਹਿਲਾਂ ਸੰਸਕਾਰਾਂ ਦੀ ਗੱਲ ਜ਼ਰੂਰ ਕਰ ਲਓ, ਗੱਲ ਹੀ ਨਾ ਕਰੋ, ਸੰਸਕਾਰ ਦੇਣ ਦੀ ਕੋਸ਼ਿਸ਼ ਜ਼ਰੂਰ ਕਰ ਲਓ। ਅੱਗੇ ਗੁਰੂਆਂ ਪੀਰਾਂ ਦੀਆਂ ਕਹਾਣੀਆਂ, ਗੁਰੂ ਸਾਹਿਬਾਨਾਂ ਦੀਆਂ ਜੀਵਨੀਆਂ, ਸਾਖੀਆਂ ਤੇ ਉਹਨਾਂ ਦੀ ਬਾਣੀ ਨਾਲ ਬੰਦੇ ਨੂੰ ਜੋੜਦੇ ਸੀ ਨਾ, ਤੇ ਬੜੀਆਂ ਅੱਛੀਆਂ ਅੱਛੀਆਂ ਕਹਾਣੀਆਂ ਸੁਣਾਈਆਂ ਜਾਂਦੀਆਂ ਸੀ, ਜਿਹਦੇ ਨਾਲ ਬੰਦੇ ਦੇ ਅੰਦਰ ਇੱਕ ਮਤਲਬ ਉਹ ਇਨਸਾਨੀਅਤ ਕਦਰਾਂ ਕੀਮਤਾਂ ਮਤਲਬ ਜਨਮ ਲੈਂਦੀਆਂ ਸੀ, ਬੜੇ ਸਟਰੋਂਗ ਸੰਸਕਾਰ ਪੈਦਾ ਹੁੰਦੇ ਸੀ, ਸਾਰੀ ਉਮਰ ਉਹਦੀ ਸੋਚ ਬਣਾਉਂਦੇ ਸੀ, ਉਹਨੂੰ ਅਗਵਾਈ ਬਖਸ਼ਦੇ ਸੀ। ਮੈਂ ਫਿਰ ਬੇਨਤੀ ਕਰਦਾ ਵੀ ਮੋਬਾਈਲ ਹੋ ਗਏ, ਪਤਾ ਨਹੀਂ ਅੱਜ ਕੱਲ੍ਹ ਕੀ ਕੀ ਚੀਜ਼ਾਂ, ਕਦੇ ਟੀ ਵੀ ਤੇ ਕੁਛ ਲਾਤਾ ਬੱਚਿਆਂ ਲਈ, ਉਹਦੇ ਵਿੱਚ ਇੱਕ ਇਹੋ ਜਿਹੀ ਮਸ਼ੀਨ ਜੀ ਇਮੋਸ਼ਨ ਜੇ ਖਤਮ ਹੁੰਦੇ ਜਾ ਰਹੇ ਹੈ ਵੀ ਇਹ ਬੜਾ ਰਿਜ਼ਲਟ ਦੇਖ ਲਓ ਕਿੰਨੇ ਖਤਰਨਾਕ ਸਾਡੇ ਸਾਹਮਣੇ ਆ ਰਹੇ
ਭਾਈ ਸਾਹਿਬ, ਜਿਸ ਤਰ੍ਹਾਂ ਕਈ ਲੋਕ ਕਮੈਂਟਾਂ 'ਚ ਵੀ ਉਸ ਮਾਂ ਨੂੰ, ਉਸ ਪਰਿਵਾਰ ਨੂੰ ਬਹੁਤ ਕਮੈਂਟ ਕਰਨਗੇ ਕਿ ਕਿਹੋ ਜਿਹੀ ਨਿਰਦਈ ਮਾਂ ਹੋਏਗੀ, ਕਲਯੁਗੀ ਮਾਂ ਹੋਏਗੀ, ਦਰਦਨਾਕ ਮਾਂ ਹੋਏਗੀ ਜਿਸ ਨੇ ਇਹ ਕਦਮ ਚੁੱਕ ਲਿਆ।
ਤੇ ਉਹਨਾਂ ਲੋਕਾਂ ਨੂੰ ਕੀ ਕਹੋਗੇ ਕਿ ਉਹ ਮਾਂ ਦੀ ਕੋਈ ਮਜਬੂਰੀ ਹੋਏਗੀ ਜਾਂ ਫਿਰ ਕੋਈ ਗਲਤ ਕਦਮ ਚੁੱਕਿਆ ਹੋਏਗਾ ਉਸ ਮਾਂ ਨੇ, ਜਿਹੜਾ ਉਸ ਨੂੰ ਇਹ ਕੰਮ ਕਰਨ ਲਈ ਮਜਬੂਰ ਹੋਣਾ ਪੈ ਗਿਆ?
ਮੈਂ ਉਹੀ ਕਹਿ ਰਿਹਾ, ਫਿਰ ਬੇਨਤੀ ਕਰ ਰਿਹਾ ਮੈਂ, ਇਹ ਬੜਾ ਸਿਸਟਮ ਜਿਹੜਾ ਪਰਮਾਤਮਾ ਨੇ ਇਸ ਸੰਸਾਰ ਨੂੰ ਬਣਾਇਆ ਹੋਇਆ, ਜਿੰਨਾ ਕੁ ਮੇਰੀ ਫੀਲਿੰਗ ਹੈਗੀ ਮੈਂ ਤੁਹਾਨੂੰ ਬੇਨਤੀ ਕਰਦਾ, ਜਿਸ ਵੇਲੇ ਬੰਦਾ ਕੋਈ ਫੈਸਲਾ ਲੈਂਦਾ ਏ ਉਸ ਵੇਲੇ ਉਹ ਬੇਬਸ ਲਾਚਾਰ ਹੁੰਦਾ ਹੈ। ਉਸ ਤੋਂ ਪਹਿਲਾਂ ਜਿਹੜੀ ਉਹਨੂੰ ਸੰਗਤ ਮਿਲੀ ਹੁੰਦੀ ਹੈ ਨਾ, ਸਟਰੋਂਗ ਸੰਸਕਾਰ ਮਿਲੇ ਹੋਣ, ਇਹੋ ਜਿਹੇ ਇਹੋ ਜਿਹੇ ਹਾਲਾਤ ਬਣ ਹੀ ਨਹੀਂ ਸਕਦੇ।
ਹੂੰ ਹੂੰ ਹੂੰ
ਜਿਹੜੇ ਸਾਡੇ ਵੀਰ ਭੈਣ ਭਰਾ ਮਤਲਬ ਤੁਸੀਂ ਕਮੈਂਟ ਦੀ ਗੱਲ ਕਰਦੇ ਇੱਦਾਂ ਦੇ ਕਰਦੇ ਆ, ਉਹਨਾਂ ਦੀਆਂ ਭਾਵਨਾਵਾਂ ਮਾੜੀਆਂ ਨਹੀਂ ਹੈਗੀਆਂ, ਉਹ ਦਰਦ ਹੈ ਉਹਨਾਂ ਨੂੰ ਵੀ ਯਾਰ ਸਮਾਜ ਸਾਡਾ ਕਿੱਦਾਂ ਦਾ ਬਣਦਾ ਜਾ ਰਿਹਾ, ਵੀ ਜੇ ਅਸੀਂ ਆਪਣੇ ਬੱਚੇ ਦਾ ਹੀ ਦਰਦ ਨਹੀਂ ਸਾਡੇ ਅੰਦਰ ਹੈਗਾ, ਸਾਡੇ ਅੰਦਰ ਸਮਾਜ ਦਾ ਗੁਆਂਢੀ ਦਾ ਦਰਦ ਕਿੱਥੋਂ ਆਊਗਾ, ਸਾਡੇ ਅੰਦਰ ਸਮਾਜ ਦੇ ਪ੍ਰਤੀ ਸਾਡੇ ਅੰਦਰ ਦਰਦ ਕਿੱਥੋਂ ਪੈਦਾ ਹੋ ਜਾਊਗਾ।
ਹੂੰ ਹਾਂ, ਦਰਦ ਦਰਦ ਕਿਹੜੇ ਪਾਸੋਂ? ਹਾਂ, ਬਿਲਕੁਲ। ਹੂੰ ਹੂੰ
ਉਹਨਾਂ ਦੀਆਂ ਭਾਵਨਾਵਾਂ ਨਹੀਂ ਮਾੜੀਆਂ ਹੈਗੀਆਂ।
ਹੂੰ
ਪਰ ਮੈਂ ਫੇਰ ਬੇਨਤੀ ਕਰਦਾ ਏ ਵੀ ਇਹ ਘਟਨਾਵਾਂ ਤਾਂ ਜਨਮ ਲੈਂਦੀਆਂ ਏ, ਮੈਂ ਆਪਣੇ ਫੀਲਿੰਗ ਆਪਣੇ ਐਕਸਪੀਰੀਅੰਸ ਸ਼ੇਅਰ ਕਰਦਾ ਤੁਹਾਡੇ ਨਾਲ, ਕਿਉਂਕਿ ਸਾਡਾ ਇਨਵਾਇਰਮੈਂਟ ਜਿਹੜਾ ਹੈਗਾ ਨਾ, ਉਹ ਇਨਵਾਇਰਮੈਂਟ ਦੀ ਦੇਣ ਹੈ ਇਹ।
ਹੂੰ
ਜਿਹੜਾ ਸਾਡਾ ਅੱਜ ਦਾ ਕੰਮ ਹੈਗਾ, ਇਹ ਪਿਛਲੇ ਸਮੇਂ ਦੇ ਵਿੱਚ ਅਸੀਂ ਕਿਹੋ ਜਿਹੀ ਸੰਗਤ ਕਰਦੇ ਰਹੇ ਹਾਂ ਤੇ ਉਸ ਚੀਜ਼ ਦਾ ਪ੍ਰਮਾਣ ਹੈ। ਅਸੀਂ ਚੰਗੀ ਸੰਗਤ ਨਹੀਂ ਕੀਤੀ, ਅਸੀਂ ਸਟਰੋਂਗ ਖਿਆਲਾਂ ਦੀ ਸੰਗਤ ਨਹੀਂ ਕੀਤੀ, ਅਸੀਂ ਉਹਨਾਂ ਗੁਰੂਆਂ ਸਾਹਿਬਾਨਾਂ ਦੀ ਬਾਣੀ ਦੀ ਸੰਗਤ, ਉਹਨਾਂ ਦੇ ਜੀਵਨੀਆਂ ਦੀ ਸੰਗਤ ਨਹੀਂ ਕੀਤੀ, ਜਿਸ ਕਰਕੇ ਅਸੀਂ ਸਟਰੋਂਗ ਨਹੀਂ ਬਣ ਸਕੇ, ਸਾਨੂੰ ਉਹ ਸੰਸਕਾਰ ਨਹੀਂ ਮਿਲ ਸਕੇ ਕਿ ਅਸੀਂ, ਭਾਵੇਂ ਤੁਸੀਂ ਗੱਲ ਕਰਦੇ ਮਰਿਆਦਾ ਦੀ, ਸਮਾਜ ਦੀ, ਵੀ ਕੀ ਸਾਡੇ ਕੋਲੋਂ ਕੋਈ ਗਲਤੀ ਹੋ ਗਈ, ਯਾਰ ਗਲਤੀ ਹੋਈ ਜਿਹੜੀ ਹੈ ਉਹ ਗਲਤੀ ਹੋਣਾ ਵੀ ਤਾਂ ਕਮਜ਼ੋਰੀ ਹੋਵੇ।
ਹੂੰ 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 ਹਾਂ
ਚੱਲ ਜੇ ਤੁਸੀਂ ਕਹਿੰਦੇ ਕੋਈ ਗਲਤੀ, ਬੱਚੇ ਦਾ ਕਸੂਰ ਕੀ ਹੈ ਉਹਦੇ ਵਿੱਚ?
ਹੂੰ
ਜੇ ਕੋਈ ਤੁਹਾਡੇ ਕੋਲੋਂ ਕੁਛ ਐਦਾਂ, ਤੁਸੀਂ ਮੰਨ ਲਓ ਕਿ ਸਾਡੇ ਕੋਲੋਂ ਗਲਤੀ ਹੋ ਗਈ, ਉਹਦੇ ਦਸ ਰਸਤੇ ਖੁੱਲ ਜਾਂਦੇ ਅੱਗੇ, ਇੱਕ ਰਸਤਾ ਨਹੀਂ ਖੁੱਲਦਾ।
ਹਾਂ ਹਾਂ ਹਾਂ
ਤੁਸੀਂ ਕਹੋ ਵੀ ਠੀਕ ਆ, ਅਸੀਂ ਪਰਮਾਨੈਂਟ ਜਿਹੜਾ ਉਸ ਤਰੀਕੇ ਨਾਲ ਆਪਣਾ ਜੀਵਨ ਜਿਹੜਾ ਇਸ ਤਰੀਕੇ ਨਾਲ ਜੀਣਾ ਹੈਗਾ ਤੇ ਇਸ ਤਰੀਕੇ ਨਾਲ ਅਸੀਂ ਸ਼ਾਦੀ ਜਿਹੜੀ ਹੈ ਸਮਾਜ ਦੇ ਵਿੱਚ, ਉਹਨੂੰ ਜਿੱਦਾਂ ਵੀ ਤੁਸੀਂ ਠੀਕ ਸਮਝਦੇ ਆ, ਇਹਦੇ ਉੱਤੇ ਇੱਕ ਵਿਸ਼ੇਸ਼ ਆਪਾਂ ਹੋਰ ਵੀ ਐਪੀਸੋਡ ਕਰ ਸਕਦੇ।
ਹੂੰ ਹੂੰ ਪੰਘੂੜੇ 'ਚ ਭਾਈ ਸਾਹਿਬ ਜਿਸ ਤਰ੍ਹਾਂ ਜਿਹੜੇ ਬੱਚੇ ਪਏ ਸੀ ਹੁਣ ਤੱਕ, ਇਹ ਵੀ ਪਤਾ ਲੱਗਿਆ ਸਾਨੂੰ ਕਿ ਜਿੱਥੇ ਤੁਸੀਂ ਪਹਿਲਾਂ ਵੀ ਇੰਟਰਵਿਊ ਦੱਸਿਆ ਇੱਕ ਚੈਨਲ ਵਾਲਿਆਂ ਨੂੰ ਕਿ ਇੱਕ ਬੱਚੀ ਵਿਦੇਸ਼ਾਂ ਚਲੇ ਗਈ, ਅਡੋਪਟ ਕਰ ਲਿਆ ਵਿਦੇਸ਼ ਦੇ ਵਿੱਚ।
ਮੇਰਾ ਕਹਿਣ ਤੋਂ ਭਾਵ ਇਹ ਹੈ ਤਾਂ ਕਮਜ਼ੋਰੀਆਂ ਹੀ ਹੈ। ਹਾਂ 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 ਹੂੰ
ਉਹ ਬੱਚੀ ਦੇ ਭਾਵੇਂ ਕਰਮ ਇੱਥੇ ਲਿਖੇ ਹੋਏ ਸੀ, ਪਰ ਕਿਤੇ ਨਾ ਕਿਤੇ ਤੁਹਾਡੇ ਥਰੂ ਜਾਂ ਫਿਰ ਪਰਮਾਤਮਾ ਨੇ ਇੱਕ ਜਰੀਆ ਬਣਾ ਕੇ ਤੁਹਾਨੂੰ ਉਸ ਵਿਦੇਸ਼ਾਂ 'ਚ ਪਹੁੰਚਾ ਤਾ।
ਹਾਂ ਸਿਸਟਮ, ਹਾਂ
ਤੇ ਇਸ ਬੱਚੇ ਨੂੰ ਵੀ ਜਿਹੜਾ ਇਹ ਬੱਚਾ ਰਾਤ ਮਿਲਿਆ, ਇਹਨੇ ਪਤਾ ਨਹੀਂ ਕਿਹੜਾ ਅਫਸਰ ਬਣਨਾ, ਕਿਹੜਾ ਇਹ ਹੈ, ਪਰ ਇੱਕ ਮਾਂ-ਬਾਪ ਦੀ ਤਾਕਤ ਰਹਿੰਦੀ ਹੈ ਜੀ ਬੱਚੇ ਨੂੰ।
ਹਾਂ ਪਤਾ ਨਹੀਂ ਪਰਮਾਤਮਾ ਨੂੰ।
ਜਦੋਂ ਬੱਚਾ ਜਵਾਨ ਹੋਏਗਾ, ਉਹ ਪੁੱਛੇਗਾ ਕਿ ਮੇਰੇ ਮਾਂ-ਬਾਪ ਕੌਣ ਸੀ, ਮੈਨੂੰ ਕਿਹਨੇ ਜਨਮ ਦਿੱਤਾ, ਤੇ ਬੜਾ ਮੁਸ਼ਕਲ ਹੋ ਜਾਂਦਾ ਜੀ ਪਰ ਉਸ ਬੱਚੇ ਨੂੰ ਵੀ।
ਬੱਚੇ ਪਹਿਲੀ ਗੱਲ ਤਾਂ ਜਿਵੇਂ ਬੱਚੇ ਬਹੁਤ ਐਸੇ ਸੌਆਂ ਦੇ ਹਿਸਾਬ ਨਾਲ ਬੱਚੇ ਪ੍ਰਭ ਆਸਰਾ ਚ ਆਏ ਹੈ ਅਲੱਗ-ਅਲੱਗ ਤਰੀਕਿਆਂ ਨਾਲ, ਪਰ ਜਾਣੀ ਬੱਚੇ ਜਿਹੜੇ ਅਡਾਪਟ ਹੋ ਜਾਂਦੇ ਆ ਉਹਨਾਂ ਨੂੰ ਮਾਂ-ਬਾਪ ਮਿਲ ਜਾਂਦੇ ਆ, ਹੈ ਨਾ।
ਹੂੰ ਹੂੰ ਮਿਲ ਜਾਂਦੇ। ਹਾਂ।
ਜਿਹੜੇ ਇਸ਼ੂਲੈਸ ਕਪਲ ਹੈਗੇ ਆ, ਉਹ ਪਹਿਲਾਂ ਹੀ ਤੁਹਾਨੂੰ ਪਤਾ ਵੀ ਰਜਿਸਟ੍ਰੇਸ਼ਨ ਨਾਲ ਕਿਊ 'ਚ ਲੱਗੇ ਹੁੰਦੇ ਆ, ਬੱਚਾ ਅਡਾਪਟ ਹੋ ਜਾਂਦਾ ਹੈ, ਉੱਥੇ ਸਵਾਲ ਇਹੋ ਜਿਹੇ ਘੱਟ ਹੀ ਹੁੰਦੇ ਆ ਫਿਰ, ਕਿਉਂਕਿ ਮਾਂ-ਬਾਪ ਮਿਲ ਗਏ ਹੈ, ਲੀਗਲ ਅਡਾਪਸ਼ਨ ਹੋਈ ਹੋਈ ਹੈ, ਕੋਈ ਪ੍ਰੋਬਲਮ ਨਹੀਂ ਹੈ।
ਹੂੰ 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 ਹਾਂ, ਮਾਂ ਬਾਪ ਮਿਲ ਗਏ ਉਹਨਾਂ ਨੂੰ। ਹੂੰ ਹੂੰ
ਪਰ ਤੁਸੀਂ ਜਿਵੇਂ ਕਹਿੰਦੇ ਕੁਝ ਬੱਚੇ ਨਹੀਂ ਵੀ ਚਲੋ ਐਲੀਜੀਬਲ ਹੈਗੇ ਤੇ ਉਹਨਾਂ ਨੂੰ ਸਵਾਲ ਹੁੰਦਾ, ਭਾਵੇਂ ਵਾਤਾਵਰਨ ਸਟਰੋਂਗ ਹੈ ਇੱਥੇ ਪ੍ਰਭ ਆਸਰਾ ਦੇ ਵਿੱਚ, ਜੋ ਬੱਚੇ ਅਸੀਂ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ, ਪਰ ਜਿਹੜੇ ਚਲੋ ਠੀਕ ਹੈ ਨਹੀਂ ਅਡਾਪਟ ਹੋਏ, ਕੁਛ ਇੱਦਾਂ ਦੀ ਵੀ ਜੇਕਰ ਹੁੰਦਾ ਕਈ ਵਾਰ ਸਵਾਲ ਹੁੰਦਾ ਮਨ ਦੇ ਉੱਤੇ, ਇਹੋ ਜਿਹਾ ਪ੍ਰਭਾਵ ਤਾਂ ਪੈਂਦਾ ਪੈ ਜਾਂਦਾ ਹੈ।
ਹੂੰ ਹਾਂ, ਗੁਪਤ ਰੱਖੀ ਜਾਂਦੀ ਜਾਣਕਾਰੀ। ਹੂੰ ਹੂੰ ਹਾਂ, ਹਾਂਜੀ।
ਤੇ ਜੇ ਜਿਹੜੇ ਦੂਜੇ ਬੱਚੇ ਹੈਗੇ ਉਹਨਾਂ ਦੇ ਤਾਂ ਬਹੁਤ ਘੱਟ ਚਾਂਸ ਹੈ, ਕਿਉਂਕਿ ਮਤਲਬ ਇਹ ਸਿਸਟਮ ਜਿਹੜਾ ਇੱਕ ਆਪਣਾ ਕਾਨੂੰਨ ਬਣਾਇਆ ਵਾ, ਉਹਦੇ ਵਿੱਚ ਕੋਈ ਇੱਦਾਂ ਦਾ ਲਿੰਕ ਨਹੀਂ ਆਪਸ ਵਿੱਚ ਕਿਤੇ ਬਣਦਾ ਫਿਰ ਵੀ ਫਲਾਣਾ ਜਿਹੜਾ ਹੈਗਾ ਉਹਦੀ ਮਾਂ ਬਾਪ ਜਿਹੜੇ ਆ ਉਹਨੂੰ ਦੁਬਾਰਾ ਆਇਆ ਜਾਂ ਕੋਈ ਇੱਦਾਂ ਦਾ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨਗੇ ਉਹ ਜਾਂ ਲਿੰਕ ਬਣਾਉਣਗੇ।
ਹੂੰ। ਕੋਈ ਕੋਈ ਇਹੋ ਜਿਹਾ ਵੀ ਤੁਹਾਡੇ ਕੋਲ ਆਇਆ ਸਿਸਟਮ, ਜਿਵੇਂ ਜਿਹੜੇ ਮਾਂ-ਬਾਪ ਰਾਤ ਨੂੰ ਅੱਧੀ ਰਾਤ ਨੂੰ ਬੱਚੇ ਨੂੰ ਪੰਘੂੜੇ 'ਚ ਪਾ ਗਏ, ਬਾਅਦ 'ਚ ਵੀਡੀਓ ਬਣਦੀਆਂ ਸਾਡੇ ਵਰਗੇ ਚੈਨਲ ਥਰੂ ਲੱਗਦੀਆਂ, ਇਮੋਸ਼ਨਲ ਜਾਗ ਜਾਂਦੇ ਮਾਂ ਦੇ ਫਿਰ ਕਿ ਮੈਂ ਆਪਣੇ ਬੱਚੇ ਨੂੰ ਵਾਪਸ ਲੈ ਕੇ ਆਵਾਂ, ਕਿ ਮੈਂ ਗਲਤੀ ਹੋ ਗਈ ਮੇਰੇ ਤੋਂ।
ਹੂੰ ਹਾਂ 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 ਇੱਕ ਇੱਕ ਆਇਆ ਇੱਕ ਆਇਆ ਆਇਆ ਫਿਰ ਉਹ ਮਤਲਬ ਗਲਤੀ ਹੋਈ, ਕੋਈ ਛੋਟੀ ਗਲਤੀ ਨਹੀਂ, ਇਹ ਕੋਈ ਉੱਦਾਂ ਸਿੰਪਲ ਜਿਹੀ ਗੱਲ ਨਹੀਂ ਹੈਗੀ।
ਕੋਈ ਮੰਨਣ ਵੀ ਆਇਆ ਮਾਂ-ਬਾਪ ਕਿ ਹਾਂ ਭਾਈ ਸਾਤੋਂ ਗਲਤੀ ਹੋ ਗਈ, ਅਸੀਂ ਪੰਘੂੜੇ 'ਚ ਪਾ ਗਏ ਸੀ? ਹਾਂਜੀ। ਹਾਂ। ਹੂੰ
ਜਦੋਂ ਕੋਈ ਸਮਾਨ ਵੀ ਆਪਾਂ ਕਹੀਏ ਵੀ ਮਤਲਬ ਦੇਣਾ ਮੋੜਨਾ ਤੇ ਮਤਲਬ ਉਹਦੇ ਲਈ ਵੀ ਇੱਕ ਬਹੁਤ ਵੱਡਾ ਇੱਕ ਸਵਾਲ ਖੜਾ ਹੁੰਦਾ ਨਾ।
ਹੂੰ।
ਪਰ ਐਡਾ ਵੱਡਾ ਫੈਸਲਾ ਹੈ ਤੇ ਇਹਦੇ ਵਿੱਚ ਗੌਰਮੈਂਟ ਦਾ ਐਕਟ ਹੈਗਾ ਕਿ ਇੱਦਾਂ ਨਹੀਂ ਹੋ ਸਕਦਾ। ਜਿਹੜੇ ਵੀ ਸੰਸਥਾਵਾਂ ਦੇ ਵਿੱਚ ਇੱਦਾਂ ਬੱਚਾ ਆਉਂਦਾ ਹੈ ਉਹ ਤਾਂ ਫਿਰ ਗੌਰਮੈਂਟ ਕੋਲ ਰਜਿਸਟਰਡ ਹੋ ਗਿਆ
ਅੱਛਾ ਜੀ, ਉਹ ਵਾਪਸ ਮਾਂ-ਬਾਪ ਨੂੰ ਨਹੀਂ ਮਿਲ ਸਕਦਾ ਉਸਨੂੰ ਜਿਹੜਾ ਪੰਘੂੜੇ 'ਚ ਪਾ ਗਿਆ ਇੱਕ ਵਾਰ?
ਨਾ, ਉਹਦਾ ਨਹੀਂ ਦੁਬਾਰਾ ਵਾਪਸ ਨਹੀਂ ਮਿਲ ਸਕਦਾ।
ਦੁਬਾਰਾ ਨਹੀਂ ਮਿਲਣਾ।
ਉਹਦਾ ਕਾਨੂੰਨ ਕਾਨੂੰਨੀ ਤੌਰ 'ਤੇ ਫਿਰ ਦੁਬਾਰੇ ਉਹ ਅਪਰੋਚ ਕਰਨਗੇ, ਫਿਰ ਅਪੀਲ ਪਾਉਣਗੇ, ਫਿਰ ਜੱਜ ਸਾਹਿਬ ਦੇਖਣਗੇ ਵੀ ਲਾਈਕ ਜਿਹਨੇ ਪਹਿਲਾਂ ਐਡਾ ਵੱਡਾ ਫੈਸਲਾ ਲੈ ਲਿਆ, ਕੀ ਬੱਚਾ ਉਹਦੇ ਕੋਲ ਸੇਫ ਹੈਗਾ ਦੁਬਾਰੇ?
ਹੂੰ ਹੂੰ। ਹਾਂ।
ਗੱਲ ਤਾਂ ਬੱਚੇ ਦੀ ਸੇਫਟੀ ਦੀ ਹੈ ਨਾ। ਸਮਾਜ ਦੇ ਵਿੱਚ ਤਾਂ ਅੱਜ ਗਿਰਾਵਟ ਇੰਨੀ ਆ ਗਈ, ਕਈ ਤਾਂ ਮਤਲਬ ਬੱਚਿਆਂ ਨੂੰ ਵੀ ਵੇਚਣ ਤੱਕ ਚਲੇ ਗਏ ਸਮਾਜ ਦੇ ਵਿੱਚ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਤੇ ਇਸ ਕਰਕੇ ਮੰਨ ਲਓ ਵੀ ਬੱਚੇ ਨੂੰ ਜਿਹੜਾ ਕ੍ਰੈਡਲ 'ਚ ਕੋਈ ਪਾ ਗਿਆ, ਜਿਹਨੇ ਲਵਾਰਸ ਕਰਤਾ ਬੱਚੇ ਨੂੰ, ਛੋਟੇ ਜਿਹੇ ਬੱਚੇ ਨੂੰ ਇੱਕ, ਤੇ ਉਸ ਨੂੰ ਦੁਬਾਰੇ ਬੱਚਾ ਦੇ ਦੇਣਾ ਇਹ ਇਹ ਇੰਨਾ ਸਿੰਪਲ ਫੈਸਲਾ ਨਹੀਂ ਹੁੰਦਾ।
ਹੂੰ ਹੂੰ।
ਇਹਦੇ ਲਈ ਗੌਰਮੈਂਟ ਦਾ ਆਪਣਾ ਕਾਨੂੰਨ ਹੈਗਾ।
ਅੱਛਾ, ਲਾਸਟ ਸਵਾਲ ਹੈ ਜੀ। ਮੈਂ ਪਹਿਲਾਂ ਵੀ ਵੀਡੀਓ ਆਪਾਂ ਕਰੀ ਸੀ ਜਦੋਂ ਬੱਚਾ ਮਿਲਿਆ ਸੀ, ਬਹੁਤ ਕਮੈਂਟ ਮੈਸੇਜ ਆਉਂਦੇ ਨੇ, ਸਾਨੂੰ ਕਾਲ ਵੀ ਆਉਂਦੀ ਹੈ ਕਿ ਸਾਨੂੰ ਬੱਚਾ ਦੇ ਦਿਓ, ਪੈਸੇ ਲੈ ਲਓ, ਪੰਜ ਲੱਖ ਲੈ ਲਓ, ਦਸ ਲੱਖ ਲੈ ਲਓ।
ਹਾਂਜੀ। ਹੂੰ
ਬੱਚੇ ਅਡੋਪਟ ਕਰਨ ਦਾ ਪ੍ਰੋਸੀਜਰ ਕੀ ਹੈ? ਕਿਵੇਂ ਜਿਹੜੇ ਬਿਨਾਂ ਬੱਚੇ ਤੋਂ ਮਾਂ-ਬਾਪ ਨੇ ਉਹ ਕਿਵੇਂ ਬੱਚੇ ਨੂੰ ਪਾ ਸਕਦੇ ਨੇ?
ਹੂੰ
ਤੁਹਾਡੇ ਕੋਲੋਂ ਜਾਂ ਸਰਕਾਰ ਕੋਲੋਂ ਕੀ ਰਾਸਤਾ ਹੈ? ਥੋੜ੍ਹਾ ਰਾਸਤਾ ਸਮਝਾ ਦਿਓ, ਸਾਡੇ ਦਰਸ਼ਕ ਦੇਖ ਰਹੇ ਨੇ। ਮਾਂ ਮਾਂ ਜਿਹੜੀ ਕਈ ਮਾਵਾਂ ਨੇ ਨਹੀਂ ਬੱਚਾ ਪੈਦਾ ਕਰ ਸਕਦੀ, ਉਹਨਾਂ ਨੂੰ ਤਾਕ ਹੁੰਦੇ ਕਿ ਤੁਹਾਨੂੰ ਬੱਚਾ ਮਿਲ ਜੇ।
ਹਾਂ ਆਹ ਜਿਹੜਾ ਤੁਸੀਂ ਸਵਾਲ ਕਰ ਰਹੇ ਆ ਨਾ, ਇਹਦੇ ਉੱਤੇ ਵੀ ਬੜਾ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ।
ਹਾਂਜੀ। ਹੂੰ।
ਅੱਜ ਕੱਲ੍ਹ ਜਿਹੜੇ ਹੈਗੇ ਬੱਚਾ ਜਿਹੜਾ ਪੈਦਾ ਕਰਨ ਦੀਆਂ ਬਾਡੀ ਦੇ ਵਿੱਚ ਸ਼ਕਤੀਆਂ ਘਟਦੀਆਂ ਜਾ ਰਹੀਆਂ, ਇਹ ਬਹੁਤ ਐਡੀ ਲੰਮੀ ਲਾਈਨ ਲੱਗੀ ਹੋਈ ਹੈ।
ਪੈਦਾ ਨਹੀਂ ਹੋ ਰਿਹਾ। ਹੂੰ। ਹਾਂਜੀ। ਹੂੰ।
ਤੇ ਇਹ ਵੀ ਬਹੁਤ ਸਾਰੇ ਸਵਾਲ ਖੜੇ ਕਰਦੇ ਵੀ ਸਾਡਾ ਲਾਈਫ ਸਟਾਈਲ ਕਿੱਦਾਂ ਦਾ ਹੋ ਗਿਆ।
ਹਾਂ।
ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਵੀ ਮਤਲਬ ਆਪਣੇ ਕੁਦਰਤ ਦੇ ਨੇੜੇ ਰਹੀਏ, ਕੁਦਰਤ ਤੋਂ ਦੂਰ ਨਾ ਜਾਈਏ, ਆਪਣੀ ਡਾਈਟ ਦਾ, ਆਪਣੀ ਸਿਹਤ ਦਾ ਧਿਆਨ ਰੱਖੀਏ ਤੇ ਆਪਣੀ ਅੱਛੀ ਸੰਗਤ, ਅੱਛਾ ਇਨਵਾਇਰਮੈਂਟ ਰੱਖੀਏ, ਕਿਉਂਕਿ ਸੰਗਤ ਜਿਹੜੀ ਹੈ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ।
ਹੂੰ ਹੂੰ ਹੂੰ
ਸੰਗਤ ਜਿਹੜੀ ਹੈ ਸਾਡੀ ਸੋਚ ਨੂੰ ਬਦਲਦੀ ਹੈ, ਸੰਗਤ ਨੇ ਸਾਡੇ ਵਿਸ਼ਵਾਸ ਬਦਲ ਦੇਣੇ।
ਹੂੰ
ਕਹਿੰਦੇ ਸੋਚ ਕੇ ਕਰੀਂ ਵੀ ਇਹਦੇ ਨਾਲ ਇਮੋਸ਼ਨ ਬਦਲ ਜਾਣਗੇ, ਇਹਦੇ ਨਾਲ ਐਟੀਟਿਊਡ ਬਦਲ ਜਾਊਗਾ।
ਇਹਦੇ ਨਾਲ ਸਾਡੇ ਅੰਦਰੋਂ ਜਿਹੜੀਆਂ ਥਾਟਸ ਹੈ ਉਹ ਬਦਲ ਜਾਣੀਆਂ ਸੰਗਤ ਨੇ, ਤੇ ਇਹਦੇ ਨਾਲ ਸਾਡੇ ਕੰਮ, ਸਾਡੇ ਐਕਸ਼ਨ ਬਦਲ ਜਾਣੇ ਹੈ। ਗੁਰੂ ਸਾਹਿਬ ਕਹਿੰਦੇ ਕਰਨੀ ਕਾਗਦ ਮਨ ਮਸਮਾਣੀ, ਬੁਰਾ ਭਲਾ ਦੋਏ ਲੇਖ ਪਏ, ਸਾਡੀਆਂ ਤਕਦੀਰਾਂ ਬਦਲ ਦਿੰਦੀ ਹੈ ਸੰਗਤ। ਤੇ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜਾ ਇਹ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਆ, ਤੁਸੀਂ ਗੱਲ ਕਰਦੇ ਆ ਕਿ ਬੱਚਾ ਦਾ ਅਡਾਪਸ਼ਨ ਦਾ ਜਿਹੜਾ ਇੱਕ ਪ੍ਰੋਸੀਜਰ ਹੈ, ਉਹ ਉਹ ਗੌਰਮੈਂਟ ਨੇ ਜਿਹੜਾ ਐਕਟ ਬਣਾਇਆ ਹੋਇਆ, ਉਹਦੇ ਵਿੱਚ ਪਹਿਲਾਂ ਗੌਰਮੈਂਟ ਦੀ ਇੱਕ ਵੈਬਸਾਈਟ ਹੈ ਕਾਰਾ, ਸੀ ਏ ਆਰ ਏ, ਕਾਰਾ ਕਾਰਾ ਦਾ ਇਹ ਜਿਹੜਾ ਵੈਬ ਪੋਰਟਲ ਹੈਗਾ, ਉਹ 'ਤੇ ਜਾ ਕੇ ਬੰਦਾ ਆਪਣੀ, ਉਹਦੇ 'ਤੇ ਸਾਰੀਆਂ ਕਾਲਮ ਬਣੇ ਹੋਏ ਹੈ, ਉਹਦੇ ਉੱਤੇ ਆਪਣੀ ਜੋ ਵੀ ਹੈਗਾ ਇਨਫੋਰਮੇਸ਼ਨ ਭਰ ਕੇ ਆਪਣੀ ਰਜਿਸਟ੍ਰੇਸ਼ਨ ਕਰਾ ਸਕਦਾ।
ਹਾਂ, ਉਹ ਦੱਸ ਦਿਓ। ਹੂੰ
ਜੇ ਕਿਸੇ ਨੂੰ ਮੁਸ਼ਕਲ ਆਵੇ ਤਾਂ ਫਿਰ ਜਿਹੜਾ ਜ਼ਿਲ੍ਹੇ ਦਾ ਕੋਈ ਆਪਣਾ ਬਾਲ ਭਲਾਈ ਅਫਸਰ ਹੈ, ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ, ਜ਼ਿਲ੍ਹੇ ਹਰ ਜ਼ਿਲ੍ਹੇ ਦੇ ਵਿੱਚ ਜਿਹੜੀ ਹੈ ਕਮੇਟੀਆਂ ਬਣੀਆਂ ਹੋਈਆਂ, ਚਾਈਲਡ ਵੈਲਫੇਅਰ ਕਮੇਟੀ ਬਣੀ ਹੋਈ ਹੈ, ਉਹਦੇ ਨਾਲ ਸੰਪਰਕ ਕਰ ਸਕਦੇ ਆ।
ਹੂੰ
ਹਰ ਜ਼ਿਲ੍ਹੇ ਦੇ ਵਿੱਚ ਚਾਈਲਡ ਪ੍ਰੋਟੈਕਸ਼ਨ ਆਫੀਸਰ ਹਰ ਜ਼ਿਲ੍ਹੇ ਦੇ ਵਿੱਚ ਲੱਗੇ ਹੋਏ ਹੈ, ਨੈੱਟ ਤੇ ਪਾਓਗੇ ਨੰਬਰ ਆ ਜਾਏਗਾ, ਤੇ ਉਹਨਾਂ ਨੂੰ ਤੁਸੀਂ ਮਿਲ ਕੇ ਡਿਟੇਲ ਦੇ ਵਿੱਚ ਜੇ ਤੁਹਾਡੇ ਅੰਦਰ ਕੋਈ ਹੋਰ ਵੀ ਸਵਾਲ ਹੋਣ, ਤੁਸੀਂ ਉਹਨਾਂ ਤੋਂ ਜਾਣਕਾਰੀ ਲੈ ਸਕਦੇ ਆ।
ਹੂੰ ਪਰ ਤੁਹਾਡੇ ਕੋਲ ਕੋਈ ਅਥਾਰਟੀ ਨਹੀਂ ਕਿਸੇ ਨੂੰ ਬੱਚਾ ਦੇਣ ਦੀ। ਜੇ ਮੰਨ ਲਓ ਤੁਹਾਡੇ ਕੋਲ ਪੰਘੂੜੇ 'ਚ ਆਇਆ ਹੋਇਆ, ਤੁਸੀਂ ਨਹੀਂ ਦੇ ਸਕਦੇ।
ਨਹੀਂ ਨਹੀਂ ਨਹੀਂ, ਗੌਰਮੈਂਟ ਦਾ ਐਕਟ ਹੈਗਾ, ਕੋਈ ਵੀ ਨਹੀਂ ਦੇ ਸਕਦਾ।
ਹੂੰ
ਜਿਹੜੇ ਮਾਂ-ਬਾਪ ਬੱਚੇ ਨੂੰ ਅਡਾਪਟ ਕਰਾਉਣਾ ਚਾਹੁੰਦੇ ਆ, ਜਿਹਦੇ ਮਾਂ-ਬਾਪ ਹੈਗੇ ਆ, ਉਹ ਮਾਂ-ਬਾਪ, ਉਹ ਇੱਕ ਅਲੱਗ ਪ੍ਰੋਸੀਜਰ ਹੈ।
ਹਾਂ, ਉਹ ਅਲੱਗ ਹੈ ਜਿਹੜਾ ਇਹ, ਹਾਂ, ਉਹ ਗੌਰਮੈਂਟ ਦੇ ਥਰੂ ਹੋਏਗਾ।
ਪਰ ਜਿਹੜਾ ਕ੍ਰੈਡਲ 'ਚ ਆ ਗਿਆ ਜਾਂ ਹਸਪੀਟਲ ਦੇ ਵਿੱਚ ਪਿਆ ਜਾਂ ਕਿਤੇ, ਉਹ ਉਹਦਾ ਗੌਰਮੈਂਟ ਦਾ ਜਿਹੜਾ ਅਡਾਪਸ਼ਨ ਐਕਟ ਹੈ ਉਹਦੇ ਥਰੂ ਹੋਏਗਾ। ਮੈਂ ਫਿਰ ਬੇਨਤੀ ਕਰਦਾ ਵੀ ਜਿਹੜੀ ਵੈਬਸਾਈਟ ਹੈ ਨਾ ਗੌਰਮੈਂਟ ਦੀ, ਕਾਰਾ ਦੀ, ਸੀ ਏ ਆਰ ਹੈ, ਉਹ 'ਤੇ ਤੁਸੀਂ ਜਾਓਗੇ, ਉਹਦੇ ਉੱਤੇ ਸਾਰੀ ਇਨਫੋਰਮੇਸ਼ਨ ਪਈ ਹੈ, ਉੱਥੇ ਰਜਿਸਟ੍ਰੇਸ਼ਨ ਕਰਾਉਣੀ ਹੈ।
ਹੂੰ
ਜੇ ਜ਼ਿਆਦਾ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਚਾਈਲਡ ਵੈਲਫੇਅਰ ਕਮੇਟੀ ਹਰ ਜ਼ਿਲ੍ਹੇ 'ਚ ਬਣੀ ਹੈ, ਉਹਦੇ ਨਾਲ ਸੰਪਰਕ ਕਰ ਲਓ, ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਆਫੀਸਰ ਨਾਲ ਸੰਪਰਕ ਕਰ ਲਓ। ਤੇ ਮੈਨੂੰ ਲੱਗਦਾ ਇਹ ਇਹ ਪ੍ਰੋਸੀਜਰ ਜਿਹੜਾ ਹੈਗਾ ਇਹਦੇ ਇਹਨੂੰ ਆਪਾਂ ਨੂੰ ਅਪਲਾਈ ਕਰ ਦੇਣਾ ਚਾਹੀਦਾ ਜੇਕਰ ਆਪਾਂ ਨੂੰ ਕੋਈ ਬੱਚਾ ਲੈਣ ਦੀ ਕੋਈ ਭਾਵਨਾ ਹੋਵੇ ਤੇ।
ਲੋੜ ਲੋੜ ਹੈ। ਹੂੰ
ਪਰ ਜਾਣੀ ਜ਼ਰੂਰ ਆਪਾਂ ਨੂੰ ਆਪਣੀ ਸਿਹਤ ਵੱਲ ਔਰ ਆਪਣੇ ਇਨਵਾਇਰਨਮੈਂਟ ਵੱਲ ਬਹੁਤ ਧਿਆਨ ਦੇਣ ਦੀ ਲੋੜ ਹੈਗੀ ਹੈ ਕਿ ਇਹ ਜਿਹੜੇ ਫੈਸਲੇ ਦਿਨ ਪ੍ਰਤੀ ਦਿਨ ਲਏ ਜਾ ਰਹੇ ਹੈ, ਇਹ ਸਾਡੀ ਤਸਵੀਰ ਸਮਾਜ ਦੀ ਬੜੀ ਖਤਰਨਾਕ ਜੀ, ਬੜੀ ਭਿਆਨਕ ਜੀ ਜਿਹੜੀ ਹੈ ਉਹ ਪੇਸ਼ ਕਰਦੇ ਹੈਗੇ ਆ।
ਹੂੰ ਹੂੰ ਹੂੰ
ਤੇ ਇਹ ਤੁਰੰਤ ਮਤਲਬ ਇਹਦੇ ਉੱਤੇ ਗੰਭੀਰਤਾ ਨਾਲ ਵਿਚਾਰ ਕੇ ਸਾਡੀਆਂ ਸਰਕਾਰਾਂ ਨੂੰ ਵੀ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ ਹੈ, ਐਜੂਕੇਸ਼ਨ ਸਿਲੇਬਸ ਐਡ ਕਰਨੇ ਚਾਹੀਦੇ ਆ, ਮਾਂ-ਬਾਪ ਨੂੰ ਆਪਣੇ ਬੱਚੇ ਦੀ ਪਰਵਰਿਸ਼ ਜਿਹੜੀ ਹੈਗੀ ਹੈ ਉਹਦੇ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰਨੀ ਚਾਹੀਦੀ ਹੈ, ਤੇ ਬੱਚਾ ਜਿਸ ਵੇਲੇ ਪੇਟ ਦੇ ਵਿੱਚ ਹੁੰਦਾ ਉਸ ਵੇਲੇ ਵਾਤਾਵਰਨ ਦਾ, ਡਾਈਟ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ।
ਹੂੰ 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 ਹੂੰ
ਤੇ ਸਾਨੂੰ ਮਤਲਬ ਇੰਨਾ ਲਾਈਟ ਨਹੀਂ ਲੈਣਾ ਚਾਹੀਦਾ, ਕਿਉਂਕਿ ਜੋ ਅੱਜ ਸਮਾਜ ਦੇ ਸਮਾਜ ਦੀ ਹਾਲਤ ਬਣੀ ਹੋਈ ਹੈ ਇਹ ਸੋਚਣ ਤੋਂ ਮਜਬੂਰ ਕਰ ਰਹੀ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ, ਬਹੁਤ।
ਬਿਲਕੁਲ, ਦੇਖੋ ਕਿ ਜਿਸ ਤਰੀਕੇ ਨਾਲ ਪ੍ਰਭ ਆਸਰਾ ਸੰਸਥਾ ਜੋ ਕਿ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਹੈ, ਇਸ ਕਰਕੇ ਕਿਉਂਕਿ ਬੇਸਹਾਰਿਆਂ ਦਾ ਸਹਾਰਾ ਬਣਦੀ ਹੈ। ਦੂਜੇ ਪਾਸੇ ਜਿਹੜੇ ਬੱਚਿਆਂ ਨੂੰ ਮਾਂ-ਬਾਪ ਨਹੀਂ ਪਾਲ ਸਕਦੇ, ਉਹਨਾਂ ਨੂੰ ਲੱਗਦਾ ਕਿ ਸਾਡੇ ਬੱਚੇ ਬੋਝ ਨੇ ਜਾਂ ਮਹਿੰਗਾਈ ਬਹੁਤ ਹੈ, ਬੱਚੇ ਦੀ ਪਰਵਰਿਸ਼ ਨਹੀਂ ਹੋ ਰਹੀ। ਪਹਿਲਾਂ ਤਾਂ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਕਿ ਉਹਨਾਂ ਦੀ ਪਲੈਨਿੰਗ ਹੀ ਗਲਤ ਹੈ, ਫਿਰ ਅਗਰ ਉਸ ਬੱਚੇ ਨੂੰ ਦੁਨੀਆ 'ਚ ਲੈ ਕੇ ਕਿਉਂ ਆਏ ਨੇ ਅਗਰ ਉਸ ਦੀ ਪਰਵਰਿਸ਼ ਨਹੀਂ ਹੋ ਰਹੀ। ਅਗਰ ਚਲੋ ਆ ਗਿਆ ਦੁਨੀਆ ਦੇ ਵਿੱਚ, ਫਿਰ ਪ੍ਰਭ ਆਸਰਾ ਸੰਸਥਾ ਨੇ ਇੱਕ ਸਿਸਟਮ ਵਾਈਜ਼ ਕੀਤਾ ਹੋਇਆ ਕਿ ਇਹ ਪੰਘੂੜਾ ਲਗਾਇਆ ਹੋਇਆ ਪ੍ਰਭ ਸੰਸਥਾ ਕੁਰਾਲੀ ਦੇ ਵਿੱਚ।
ਕੁਰਾਲੀ ਚੰਡੀਗੜ੍ਹ ਰੋਡ ਹੈ, ਉੱਥੇ ਪ੍ਰਭਾ ਸੰਸਥਾ ਦੇ ਬਾਹਰ ਇਹ ਪੰਘੂੜਾ ਹੈ। ਕੋਈ ਵੀ ਅਗਰ ਕੋਈ ਬੱਚੇ ਨੂੰ ਨਹੀਂ ਪਾਲ ਸਕਦਾ, ਇਸ ਪੰਘੂੜੇ ਦੇ ਵਿੱਚ ਪਾ ਕੇ ਚਲਿਆ ਜਾ ਸਕਦਾ ਹੈ। ਬੱਚਾ ਅੰਦਰ ਪੂਰੀ ਸੰਸਥਾ ਸੰਭਾਲੇਗੀ। ਪਰ ਪਿਛਲੇ ਦਿਨਾਂ ਵਿੱਚ ਦੇਖਿਆ ਕਿ ਕਿਵੇਂ ਕੂੜੇ ਦੇ ਢੇਰਾਂ ਦੇ ਵਿੱਚ, ਡਸਟਬਿਨਾਂ ਦੇ ਵਿੱਚ ਛੋਟੇ ਛੋਟੇ ਬੱਚੇ ਬਰਾਮਦ ਹੋਏ ਨੇ। ਉਹਨਾਂ ਨੂੰ ਦੇਖਦੇ ਹੋਏ ਪ੍ਰਭ ਆਸਰਾ ਸੰਸਥਾ ਨੇ ਇਹ ਪੰਘੂੜਾ ਲਗਾਇਆ ਸੀ ਕਿ ਬੱਚਿਆਂ ਦੀ ਸਹੀ ਪਰਵਰਿਸ਼ ਹੋ ਸਕੇ, ਦੂਜੇ ਪਾਸੇ ਬੱਚੇ ਜਿਹੜੇ ਇਸ ਤਰੀਕੇ ਨਾਲ ਗੰਦਗੀ ਦੇ ਵਿੱਚ ਨਾ ਮਿਲਣ। ਸਾਡੇ ਪੰਜਾਬ ਦੀ ਬਹੁਤ ਵੱਡੀ ਇਹ ਤਰਾਸਦੀ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਫਤਿਹ ਸਿੰਘ।